ਸਮਾਜ ਦਾ ਸੇਵਾਦਾਰ ਪ੍ਰਦੀਪ ਗੱਬਰ, ਭਗਵਾਨ ਵਾਲਮੀਕੀ ਮਜ਼੍ਹਬੀ ਧਰਮ ਸਮਾਜ ਰਜਿਸਟਰ ਭਾਰਤ ਤੋਂ ਮੁੱਖ ਸੇਵਾਦਾਰ। ਮੈਂ ਰਜਿੰਦਰ ਨਗਰ ਗਲੀ ਨੰਬਰ 3, ਮਕਾਨ ਨੰਬਰ 71/785 ਗਲੀ ਦੇ ਵਿੱਚ ਹਾਂ ਔਰ ਸਾਡਾ ਕਾਫੀ ਲੰਮੇ ਚੋਂ ਵਿਵਾਦ ਚੱਲਦਾ ਸੀ ਔਰ 2 ਮਹੀਨੇ ਤੋਂ ਮਾਨਯੋਗ ਸੀਪੀ ਸਾਹਿਬ ਨੂੰ ਮੈਂ ਵੱਖ-ਵੱਖ ਸਮੇਂ ਤੇ ਸਾਰੀਆਂ ਦਰਖਾਸਤਾਂ ਦਿੱਤੀਆਂ ਜੋ ਮਾਨਯੋਗ ਸਾਈਬਰ ਕ੍ਰਾਈਮ 'ਚ ਲੱਗੀਆਂ ਔਰ ਜਿੰਨੀਆਂ ਰਿਕਾਰਡਿੰਗਾਂ ਮੈਂ ਸਾਰੀਆਂ ਦੇ ਚੁੱਕਾ ਹਾਂ ਔਰ ਬਹੁਤ ਹੀ ਦੁਖੀ ਹਿਰਦੇ ਨਾਲ ਦੱਸਣਾ ਪੈਂਦਾ ਹੈ ਵੀ ਅੱਜ ਤੱਕ ਪ੍ਰਸ਼ਾਸਨ ਨੇ ਮੇਰੇ ਦੁੱਖ ਦੀ ਕੋਈ ਵੀ ਪੀੜਤਾ ਦਾ ਹੱਲ ਨਹੀਂ ਕੱਢਿਆ। ਔਰ ਸੀਪੀ ਸਾਹਿਬ ਨੇ ਮੈਨੂੰ ਪੀਸੀਆਰ ਲਗਵਾ ਕੇ ਦਿੱਤੀ ਸੀ ਜੋ ਮੇਰੇ ਦਫ਼ਤਰ ਬਹਿੰਦੀ ਹੈ ਔਰ ਰਾਤ ਕਰੀਬ 11:30 ਵਜੇ ਸਮਾਂ ਹੋਊਗਾ ਕਿ ਦੋਸ਼ੀ ਆਏ ਆ ਨਾ, ਉਹਨਾਂ ਆਣ ਕੇ ਮੇਰੇ ਘਰ ਨੂੰ ਸਿੱਧੀ ਫਾਇਰਿੰਗ ਕੀਤੀ ਆ ਔਰ ਪਰਮਾਤਮਾ ਨੇ ਬਹੁਤ ਕਿਰਪਾ ਕੀਤੀ, ਨਹੀਂ ਤਾਂ ਕੋਈ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ। ਔਰ ਮੈਂ ਪ੍ਰਸ਼ਾਸਨ ਅੱਗੇ ਬਹੁਤ ਵਾਰੀ ਬੇਨਤੀ ਕੀਤੀ ਕਿ ਸਾਡੀ ਜਾਨ ਮਾਲ ਦੀ ਰਾਖੀ ਦਾ ਕੋਈ ਪ੍ਰਬੰਧ ਕੀਤਾ ਜਾਵੇ।
ਕਿੰਨੇ ਫਾਇਰ ਕੱਢੇ ਗਏ ਜੀ ਉਹਨਾਂ ਵੱਲੋਂ?
ਜੇ ਉਹਨਾਂ ਨੇ ਇੱਕ ਫਾਇਰ ਕੱਢਿਆ ਆ ਤੇ ਉਹਨਾਂ ਦਾ ਕੱਟਾ ਖਰਾਬ ਹੋ ਗਿਆ ਜਾਂ ਜੋ ਵੀ ਪਿਸਟਲ ਨਾਂ ਤਾਂ ਮੈਨੂੰ ਉਹਦਾ ਨਹੀਂ ਆਉਂਦਾ, ਤੇ ਉਹ ਪਰਮਾਤਮਾ ਦੀ ਬਹੁਤ ਕਿਰਪਾ ਹੋਈ ਜੋ ਸਾਡਾ ਫਾਇਦਾ ਹੋਇਆ।
ਆਏ ਕਿੱਥੇ ਨੇ ਨੌਜਵਾਨ?
ਜੀ ਮੋਟਰਸਾਈਕਲ ਤੇ ਆਏ ਸੀ ਜੀ।
ਤਾਂ ਇੱਕ ਨੌਜਵਾਨ ਪਿੱਛੇ ਹੀ ਖੜ ਜਾਂਦਾ ਜੀ?
ਦੇਖੋ ਜੀ, ਮੋਬਾਈਲ 'ਚ ਤਾਂ ਲੱਭਿਆ ਨਹੀਂ ਜੀ, ਬਾਅਦ 'ਚ ਵੱਡੀ ਸਕਰੀਨ ਤੇ ਲੱਭਿਆ ਪਿੱਛੇ ਖੜਾ ਜੀ।
ਉਹਦੇ ਵੱਲੋਂ ਹੀ ਸਾਰੇ ਇਸ਼ਾਰਾ ਕਰਕੇ ਕੰਮ ਕਰਵਾਇਆ ਗਿਆ?
ਉਹ ਇਸ਼ਾਰਾ ਦਾ ਕੰਮ ਕਰਵਾਇਆ ਗਿਆ ਜੀ।
ਤਾਂ ਦੇਰ ਰਾਤ ਤੁਹਾਡੇ ਵੱਲੋਂ ਕਿਹਨੂੰ ਇਤਲਾਹ ਕੀਤੀ ਗਈ ਫਿਰ?
ਜੀ ਮੈਂ ਮਾਨਯੋਗ ਰਾਤੀ 112 ਤੇ ਫੋਨ ਕੀਤਾ ਜੋ ਐਸਐਚਓ ਸਦਰ, ਚੌਂਕੀ ਇੰਚਾਰਜ ਵਿਜੇ ਨਗਰ, ਹੋਰ ਵੀ ਵੱਖ ਵੱਖ ਥਾਣੇ ਦੇ ਪ੍ਰਸ਼ਾਸਨ ਦੇ ਬੰਦੇ ਆਏ ਆ ਤੇ ਉਹਨਾਂ ਰਾਤ ਤਹਿਕੀਕਤ ਕੀਤੀ, ਸਾਰੇ ਕੈਮਰੇ ਚੈੱਕ ਕਰਕੇ ਤੇ ਪਰਚਾ ਦਰਜ ਕੀਤਾ ਸੀ। ਬਹੁਤ ਧੰਨਵਾਦ ਕਰਦੇ ਹਾਂ ਮਾਨਯੋਗ ਐਸਐਚਓ ਸਦਰ ਦਾ ਜੀ।
ਤੇ ਕੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਨੌਜਵਾਨਾਂ ਦੇ ਉੱਪਰ?
ਦੇਖੋ ਜੀ, ਦੋਸ਼ੀਆਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਚਾਹੀਦੀ ਆ ਕਿ ਜਿਹੜਾ ਆਉਣ ਵਾਲਾ ਸਾਡੇ ਤੇ ਮਨ ਦਾ ਜਿਹੜਾ ਸਮਾਂ ਨਾ ਆਵੇ ਜੀ।
ਤੇ ਜੇਕਰ ਅਸੀਂ ਗੱਲ ਕਰੀਏ, ਤੁਸੀਂ ਕਹਿ ਰਹੇ ਹੋ ਕਿ ਪੀਸੀਆਰ ਗੱਡੀ ਲਗਾਈ ਗਈ ਸੀ, ਲੱਗਦਾ ਨਹੀਂ ਕਿ ਦੇਰ ਰਾਤ ਜੇਕਰ ਪੁਲਿਸ ਇਸ ਗਲੀ ਦੇ ਵਿੱਚ ਗਸ਼ਤ ਕਰਦੀ ਹੁੰਦੀ ਤੇ ਇਹ ਕੰਮ ਨਹੀਂ ਹੁੰਦਾ?
ਇਹ ਤੇ ਚੀਜ਼ ਦੀ ਮੈਂ ਗਰੰਟੀ ਨਾਲ ਕਹਿੰਦਾ ਜੀ, ਪ੍ਰਸ਼ਾਸਨ ਨੇ ਸ਼ੁਰੂ ਤੋਂ ਲੈ ਕੇ ਸਾਡੇ ਇਲਾਕੇ 'ਚ ਚੌਥੀ ਪੰਜਵੀਂ ਵਾਰ ਗੋਲੀ ਚੱਲ ਚੁੱਕੀ ਹੈ ਸਾਡੇ ਇਲਾਕੇ ਦੇ ਵਿੱਚ, ਲੇਕਿਨ ਪ੍ਰਸ਼ਾਸਨ ਨੇ ਕਦੀ ਵੀ ਇੰਨੀ ਕੁਤਾਹੀ ਕੀਤੀ। ਮੈਂ ਬਦਨਾਮੀ ਤਾਂ ਨਹੀਂ ਕਰ ਸਕਦਾ ਕਿ ਮੈਂ ਪ੍ਰਸ਼ਾਸਨ 'ਚ ਰਹਿੰਦਾ ਆ। ਪ੍ਰਸ਼ਾਸਨ ਦਾ ਫਰਜ਼ ਬਣਦਾ ਪੀਸੀਆਰ ਰਾਤ ਨੂੰ ਘੁੰਮਣੀ ਚਾਹੀਦੀ ਜੀ।
ਤਾਂ ਤੁਹਾਡੇ ਵੱਲੋਂ ਹੁਣ ਅੱਗੇ ਸੀਪੀ ਸਾਹਿਬ ਨੂੰ ਮੰਗ ਕੀਤੀ ਜਾਏਗੀ, ਜਾ ਕੇ ਮਿਲਿਆ ਜਾਏਗਾ ਇਸ ਮਾਮਲੇ ਦੇ ਵਿੱਚ ਫਿਰ ਦੁਬਾਰਾ?
ਮੈਂ ਜੀ ਕੱਲ੍ਹ ਮੇਰੇ ਜ਼ਿੰਮੇਵਾਰ ਸਮਾਜ ਦੇ ਸਾਥੀ ਆਏ ਆ ਜੀ, ਮਾਨਯੋਗ ਸੁਮਤ ਕਾਲੀ ਜੀ ਔਰ ਕੱਲਰ ਸਾਹਿਬ ਮਨਜੀਤ ਸਿੰਘ ਕੱਲਰ ਸਮਾਂ ਜੀ ਆਏ ਆ। ਇਹ ਸਾਰਾ ਸਮਾਜ ਕੱਲ੍ਹ ਇਕੱਠਾ ਹੋ ਕੇ ਸੀਪੀ ਸਾਹਿਬ ਨੂੰ ਮਿਲਾਂਗੇ, ਉਹਨਾਂ ਅੱਗੇ ਬੇਨਤੀ ਕਰਾਂਗੇ ਕਿ ਸਾਡੇ ਜਾਨ ਮਾਲ ਦੀ ਰਾਖੀ ਵਾਸਤੇ ਪ੍ਰਸ਼ਾਸਨ ਦੀ ਡਿਊਟੀ ਲਾਈ ਜਾਣ ਔਰ ਇੱਕ ਦੋਸ਼ੀਆਂ ਤੇ ਬਣਦੀ ਕਾਰਵਾਈ ਕੀਤੀ ਕਿ ਜੋ ਸਾਡਾ ਮਨ ਪਤਾ ਕਰ ਦੇਣਾ ਉਹ ਨਾ ਹੋਵੇ ਜੀ।
ਤੇ ਪਹਿਚਾਣ?
ਪ੍ਰਸ਼ਾਸਨ ਨੇ ਤੁਹਾਨੂੰ ਕੋਈ ਆਸ਼ਵਾਸਨ ਦਵਾਇਆ ਜੀ?
ਜੀ ਤੇ ਹੁਣ ਸਾਹਿਬ ਕੋਲ ਪੇਸ਼ ਹੋਵਾਂਗੇ। ਰਾਤੀ ਪਿੱਛੇ ਆਪਣਾ ਮਾਨਯੋਗ ਐਸਐਚਓ ਨੇ ਪਰਚਾ ਤਾਂ ਦਰਜ ਕਰ ਦਿੱਤਾ ਆ, ਲੇਕਿਨ ਸਵੇਰ ਦਾ ਕੋਈ ਸਾਥੀ ਅਜੇ ਤੱਕ ਨਹੀਂ ਆਇਆ ਜੀ।
ਠੀਕ ਹੈ।
ਕੀ ਦੋਸ਼ੀ ਕੋਈ ਸੀਸੀਟੀਵੀ ਕੋਈ ਆਏ ਨੇ ਉਹਦੇ ਵਿੱਚ?
ਸੀਸੀਟੀਵੀ 'ਚ ਕੈਮਰੇ 'ਚ ਆਏ ਆ ਜੀ। ਜੀ।
ਰਾਤੀ ਸਾਨੂੰ ਕੋਈ 12:30 ਵਜੇ ਇਤਲਾਹ ਮਿਲੀ ਆ ਕਿ ਪ੍ਰਦੀਪ ਗੱਬਰ ਨੇ, ਉਹ ਰਜਿੰਦਰ ਨਗਰ ਗਲੀ ਨੰਬਰ 3 ਵਿੱਚ ਰਹਿੰਦੇ ਨੇ, ਉਹਨਾਂ ਦੇ ਘਰ ਕਿਸੇ ਦੋ ਨੌਜਵਾਨਾਂ ਨੇ ਗੋਲੀਆਂ ਚਲਾਈਆਂ। ਮੌਕੇ 'ਤੇ ਗਏ ਆ, ਉਹ ਇੱਕ ਸੀਸੀਟੀਵੀ ਫੁਟੇਜ ਤੋਂ ਪਤਾ ਲੱਗਾ ਵਾ ਵੀ ਦੋ ਨੌਜਵਾਨ ਆਏ ਨੇ, ਮੂੰਹ ਬੱਧੇ ਸੀ ਉਹਨਾਂ ਨੇ। ਉਹਨਾਂ ਨੇ ਉਹਦੇ ਘਰ ਵੱਲ ਨੂੰ ਇੱਕ ਫਾਇਰ ਕੀਤਾ ਅਤੇ ਇੱਕ ਫਾਇਰ ਕਰਕੇ ਅਤੇ ਉਹ ਉੱਥੋਂ ਭੱਜ ਗਏ ਨੇ। ਅਸੀਂ ਮੁਕੱਦਮਾ ਰਜਿਸਟਰਡ ਕਰ ਦਿੱਤਾ, ਕੈਮਰੇ ਖੰਗਾਲੇ ਜਾ ਰਹੇ ਨੇ।
ਤੇ ਛੇਤੀ ਹੀ ਗ੍ਰਿਫਤਾਰ ਕੀਤੇ ਜਾਣਗੇ।
ਸਰ, ਪਤਾ ਲੱਗਾ ਕਿਹੜੇ ਸੀ ਨੌਜਵਾਨ?
ਨਹੀਂ, ਅਜੇ ਨਹੀਂ, ਮੂੰਹ ਬੱਧੇ ਸੀਗੇ।
ਕਿਹਦੇ ਤੇ ਆਏ ਜਾਂ ਕਿਹਦੇ ਤੇ ਆਏ, ਕੁਛ ਪਤਾ ਲੱਗਾ?
ਹਾਂ, ਬੈਗ ਤੇ ਆਏ ਸੀ ਨਾ, ਪਤਾ ਲੱਗਾ ਬੈਗ ਤੇ ਆਏ ਸੀਗੇ ਤੇ ਗੋਲੀ ਚਲਾਈ ਹੈ ਤੇ ਗੋਲੀ ਚਲਾ ਕੇ ਵਾਪਸ ਭੱਜ ਗਏ।
ਕਿੰਨੇ ਜਣੇ ਸੀ ਸਰ?
ਦੋ ਜਣੇ ਮੂੰਹ ਬੱਧੇ।
ਸਰ, ਉਹਨਾਂ ਇੱਕ ਵੇਖਣ ਚ ਆ ਰਿਹਾ, ਇੱਕ ਪਿੱਛੋਂ ਇਸ਼ਾਰਾ ਕੀਤਾ ਜਾਂ ਦੋ ਬੰਦੇ ਨਾਲ, ਇੱਕ ਜਿਹੜੀ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਕਿ ਬੰਦਾ ਇਸ਼ਾਰਾ ਕਰ ਰਿਹਾ, ਕੀ ਹੈ ਉਹ ਪਤਾ ਲੱਗਿਆ ਕੋਈ?
ਨਹੀਂ, ਇਹੋ ਜਿਹੀ ਗੱਲ ਕੋਈ ਨਹੀਂ ਸਾਹਮਣੇ। ਦੋ ਬੰਦੇ ਹੀ ਆਣ ਕੇ ਆਏ ਨੇ, ਮੋਟਰਸਾਈਕਲ ਤੇ ਆਏ ਨੇ, ਮੋਟਰਸਾਈਕਲ ਪਿੱਛੇ ਖਿਲਾਰਿਆ ਨਾ ਤੇ ਗੋਲੀ ਚਲਾ ਕੇ ਚਲੇ ਗਏ।
ਸਰ, ਕੀ ਮਸਲਾ ਹੈ? ਕੋਈ ਲੁੱਟ ਦਾ ਇਰਾਦਾ ਜਾਂ ਕੋਈ ਦੁਸ਼ਮਣੀ? ਕੋਈ
ਨਹੀਂ ਜੀ, ਲੁੱਟ ਦਾ ਇਰਾਦਾ ਨਹੀਂ ਆ। ਪ੍ਰਦੀਪ ਗੱਬਰ ਦੇ ਕਹਿਣ ਦੇ ਮੁਤਾਬਕ ਹੀ ਉਹਨੂੰ ਕਾਫੀ ਸਮੇਂ ਤੋਂ ਧਮਕੀਆਂ ਮਿਲ ਰਹੀਆਂ ਨੇ। ਉਹ ਇਸ ਨਜ਼ਰੀਏ ਨਾਲ ਵੇਖ ਰਿਹਾ ਵੀ ਮੈਨੂੰ ਧਮਕੀਆਂ ਮਿਲ ਰਹੀਆਂ।
ਇਹ ਕਿਸ ਤਰ੍ਹਾਂ ਦੀ ਦੁਸ਼ਮਣੀ ਹੈ ਕੋਈ ਇਹਨਾਂ ਦੀ ਆਪਸੀ?
ਦੁਸ਼ਮਣੀ ਵੀ ਹੈਗੀਆਂ, ਸਿਆਸੀ ਲੀਡਰ ਨੇ ਉਹ, ਸਿਆਸੀ ਲੀਡਰਾਂ ਦੀ ਦੁਸ਼ਮਣੀਆਂ ਤੇ ਹੋ ਹੀ ਜਾਂਦੀਆਂ ਨੇ ਤੇ ਬਾਕੀ ਜੋ ਤਫਤੀਸ਼ ਵਿੱਚ ਸਾਹਮਣੇ ਆਊਗਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ।